ਗੁਰਦੁਆਰਾ ਨਾਨਕਸਰ ਸਾਹਿਬ ਸਮਾਧ ਭਾਈ। ਜਦੋਂ ਗੁਰਦੁਆਰਾ ਸਾਹਿਬ ਰੁਕਦੇ ਹਾਂ ਥੱਕੇ ਹੋਏ, ਤਾਂ ਮੱਥਾ ਟੇਕਦੇ ਹਾਂ, ਕਥਾ ਕੀਰਤਨ ਪਾਠ ਸੁਣਦੇ ਹਾਂ ਗੁਰਬਾਣੀ, ਅਤੇ ਉਸ ਤੋਂ ਬਾਅਦ ਫਿਰ ਦੇਗ ਛਕਦੇ ਹਾਂ ਜਦੋਂ, ਉਦੋਂ ਹੋਰ ਵੀ ਜੋਸ਼ ਆ ਜਾਂਦਾ। ਅਤੇ ਹੁਣ ਇਸ ਸਮੇਂ ਮੈਂ ਆ ਗੁਰਦੁਆਰਾ ਨਾਨਕਸਰ ਸਾਹਿਬ, ਜਿਹੜਾ ਕਿ ਪੈਂਦਾ ਸਮਾਧ ਭਾਈ, ਮੋਗਾ ਜ਼ਿਲ੍ਹਾ। ਵਾਕਈ ਕਿਸਮਤ ਤੋਂ ਬਿਨਾਂ ਕਿਤੇ ਨਹੀਂ ਜਾਇਆ, ਕਿਸਮਤ ਤੋਂ ਬਿਨਾਂ ਕਿਤੇ ਨਹੀਂ ਜਾਇਆ ਜਾ ਸਕਦਾ। ਅਤੇ ਇਸ ਰਸਤੇ ਤੋਂ ਮੈਂ ਕਿੰਨੀ ਵਾਰੀ ਗੁਜ਼ਰਿਆ ਅਤੇ ਗੁਰਦੁਆਰਾ ਸਾਹਿਬ ਅੱਗੇ ਨਮਸਕਾਰ ਕਰਕੇ ਚਲੇ ਜਾਈਦੀ ਸੀ। ਕੀ ਪਤਾ ਸੀ ਅੱਜ ਦਰਸ਼ਨ ਮੇਲੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਪਿਆ। ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ ਹੁਣ ਇੱਥੋਂ। ਰੁਕੇ ਹੋਏ ਆ ਇੱਕ ਥਾਂ 'ਤੇ, ਥੜਾ ਬਣਿਆ ਹੋਇਆ ਸੀਗਾ ਅਤੇ ਮੈਂ ਸੋਚਿਆ ਚਲੋ 10-15 ਮਿੰਟ ਦਮ ਲੈ ਲਈਏ, ਹਵਾ ਵੀ ਵਧੀਆ। ਜਿਵੇਂ ਜਿਵੇਂ ਪੰਧ ਘਟਦਾ ਜਾਂਦਾ, ਕਿਲੋਮੀਟਰ ਘਟਦੇ ਜਾਂਦੇ ਆ, ਤਿਉਂ ਤਿਉਂ ਜੋਸ਼ ਅਤੇ ਖੁਸ਼ੀ ਹੋਰ ਵੱਧਦੀ ਜਾ ਰਹੀ ਹੈ, ਕਿਉਂਕਿ ਆਪਣਾ ਸਫ਼ਰ ਹੁਣ ਸਿਰਫ 3-4 ਕਿਲੋਮੀਟਰ ਤੱਕ ਹੀ ਰਹਿ ਗਿਆ। ਆਹ ਸੜਕ ਜਾਂਦੀ ਹੈ ਇੱਧਰ ਨੂੰ ਅਤੇ ਤਕਰੀਬਨ 3 ਕੁ ਕਿਲੋਮੀਟਰ ਦਾ ਸਫ਼ਰ ਬਹੁਤ ਸੋਹਣਾ ਨਿਬੜਿਆ, ਬਾਕੀ ਦਾ ਸਫ਼ਰ। ਅਤੇ ਪਿੱਛੇ ਗੁਰਦੁਆਰਾ ਸਾਹਿਬ ਰਣੀਏ ਦਾ। ਬੁੱਟਰ 2 ਕਿਲੋਮੀਟਰ। ਤੋਰੀਆਂ, ਕੱਦੂ ਤਾਜ਼ੇ ਤਾਜ਼ੇ, ਇਹ ਬਾਈ ਬਾਬੇ ਨੇ ਲਾਈਆਂ ਹੋਈਆਂ ਸੀ ਇੱਥੇ ਤਾਜ਼ੀ ਸਬਜ਼ੀ, ਤੇ ਮੈਂ ਸੋਚਿਆ ਚਲੋ ਘਰ ਲਈ ਲੈ ਚੱਲਦੇ ਹਾਂ।